ਆਹ ਪੌਦਾ ਦੇਖੋ ਕਿੱਡਾ ਕੁ ਵੱਡਾ ਗਾ, ਤੇ ਅੰਬ ਦਿਖਾ ਦੇ ਬਾਈ ਵਿਰਕ, ਚੈੱਕ ਕਰੋ ਬਾਈ ਅੰਬ।
ਹਾਂ, ਗਮਲੇ 'ਚ ਲਾ ਲਓ ਚਾਹੇ ਧਰਤੀ 'ਚ, ਇਹਦਾ ਟੇਸਟ ਐ ਨਹੀਂ ਹੈਗਾ ਵੀ ਕੋਈ ਮਤਲਬ ਅਲੱਗ ਹੋਊਗਾ, ਬਸ ਇਸ ਤਰ੍ਹਾਂ ਦਾ ਟੇਸਟ ਹੈ ਕਿ ਸਕੰਜਵੀ ਪੀਵਾਂਗੇ।
ਸਹੀ ਗੱਲ ਹੈ। ਠੀਕ ਆ। ਇਹ ਸਕੰਜਮੀ ਵਾਲਾ ਨਾ ਇਹ ਮੋਟਾ ਨਿੰਬੂ ਆ ਜੀ, ਤੇ ਰਸ ਹੋਊ ਇਹਦੇ ਵਿੱਚ ਵੀ ਫੁੱਲ ਹੀ।
ਹੈ ਜੀ, ਮੋਟਾ ਨਿੰਬੂ ਹੈ ਪਰ ਟੇਸਟ ਇੱਕ ਨੰਬਰ ਹੈ ਪੂਰਾ ਬਰਸ਼ਮਾ ਜੀ, ਅੱਧਾ ਗਲਾਸ ਨਿਕਲੂਗਾ।
ਲੈ ਵੀ ਅੱਧੇ ਗਲਾਸ ਵਾਲਾ ਆ ਗਿਆ।
ਹਾਂ, ਨਾ ਨਿਕਲਿਆ ਜਿਹੜਾ ਕੰਚ ਦਾ ਗਲਾਸ ਆਪਾਂ ਦਿਖਾਉਣੇ ਹੁੰਦੇ ਆ, ਗਰੰਟੀ ਅੱਧੇ ਗਲਾਸ ਦੀ।
ਹਾਂਜੀ। ਅਖਰੋਟ, ਆਲੂ ਬੁਖਾਰਾ, ਨਾਸ਼ਪਤੀ, ਚੈਰੀ, ਐਪਲ ਆ ਗਿਆ ਜੀ। ਫਿਰ
ਲਓ ਆਏਂ ਦੇਖਿਓ ਵੀ ਅੰਬ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੋਊਗੀ, ਕੱਟ ਕੇ ਖਾਣ ਵਾਲਾ ਅੰਬ ਹੈ। ਹਜੇ ਵੀ ਜੇ ਇਹਨੂੰ ਆਪਾਂ ਖਾ ਲਈਏ, ਮਤਲਬ ਆਹ ਦੇਖੋ ਲੋ, ਇਹਨੇ ਰੰਗ ਪੂਰਾ ਦੇਣਾ ਸੀਗਾ।
ਲੈ ਵੀ ਦੋਸਤੋ, ਗਰਮੀ ਹੋ ਗਈ ਜ਼ਿਆਦਾ ਹਨਾ, ਹੁਣ ਜਿੰਨੇ ਵੀ ਦਰਖਤ ਬਈ ਲਾ ਸਕਦੇ ਹੋਗੇ ਓਨੇ ਦਰਖਤ ਲਾਓ, ਫਾਇਦਾ ਬਹੁਤ ਹੋਊਗਾ, ਕਿਉਂਕਿ ਬਈ ਪੰਜਾਬ ਨੂੰ ਦਰਖਤਾਂ ਦੀ ਜ਼ਿਆਦਾ ਲੋੜ ਹੈਗੀ, ਨਾ ਕਿ ਏਸੀਆਂ ਦੀ। ਕਿਉਂ ਬਈ, ਕੀ ਹਾਲ ਚਾਲ ਨੇ ਜੀ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ ਤਰਸੇਮ ਜੀ।
ਹਜੇ ਮੈਨੂੰ ਲੱਗਦਾ ਵੀ ਹੋਇਆ ਜੀ ਮਹੀਨਾ, ਟੈਂਪਰੇਚਰ ਹੋ ਗਿਆ 48 ਤੇ ਹੋਣੀ, ਬੁਰਾ ਹਾਲ ਹੋਣਾ ਇਸ ਵਾਰ, ਮੈਨੂੰ ਲੱਗਦਾ ਜਾਊਗਾ 55 55 ਤੇ।
ਮਹੀਨਾ 48 ਜੀ। ਇਹਨੂੰ ਆਪਾਂ ਥੱਲੇ ਲਿਆ ਸਕਦੇ ਹਾਂ, ਪੌਦੇ ਜ਼ਿਆਦਾ ਤੋਂ ਜ਼ਿਆਦਾ ਲਾਈਏ, ਰੁੱਖ ਜ਼ਿਆਦਾ ਤੋਂ ਜ਼ਿਆਦਾ ਲਾਈਏ।
ਕਿਵੇਂ ਲਿਆਈਏ? ਹਾਂਜੀ,
ਜਿੰਨੇ ਹੁਣ ਮਤਲਬ ਰੁੱਖ ਕੱਟੀ ਜਾ ਰਹੇ ਹਾਂ ਆਪਾਂ, ਰੋਡ ਬਣ ਰਹੇ ਨੇ ਸਾਰਾ, ਮਤਲਬ ਓਨੇ ਦਰਖਤ ਲੱਗ ਨਹੀਂ ਰਹੇ, ਲੱਗਣੇ ਚਾਹੀਦੇ ਨੇ ਦਰਖਤ,
ਹਾਂ, ਦਰਖਤ ਨਹੀਂ ਲੱਗ ਰਹੇ ਹੈਗੇ, ਲੱਗਣੇ ਚਾਹੀਦੇ ਨੇ ਬਾਈ। ਮਿੱਤਰੋ ਹੁਣ ਤੁਹਾਡੀ ਵਾਰੀ ਹੈਗੀ, ਠੀਕ ਹੈ ਜੀ। ਸਾਰੇ ਮੇਰੇ ਵੀਰ ਬਾਈ 1 2 3 4 5 5 5 ਦਰਖਤ ਲਾ ਲਓ, ਮੈਂ ਤਾਂ ਕਹਿਣਾ ਜ਼ਿੰਮੇਵਾਰੀ ਬਣਦੀ ਵੀ ਆਪਾਂ 5 5 ਦਰਖਤ ਸਾਰੇ ਵੀਰ ਲਾਓ, ਹਨਾ ਬਾਈ ਜੀ?
ਜ਼ਿੰਮੇਵਾਰੀ ਬਣਦੀ ਹੈ ਆਪਣੀ। ਦੇਖੋ ਆਪਾਂ ਕਿੰਨੇ ਖਰਚੇ ਕਰਦੇ ਹਾਂ, ਬਰਥਡੇ ਕੇਕ ਉਹ ਕੱਟਦੇ ਹਾਂ, ਦੇਖੋ ਕਿੰਨੇ ਵੀ ਮਤਲਬ ਹਰ ਪਾਸੇ ਖਰਚਾ ਕਰਦੇ ਹਾਂ।
ਸਹੀ ਗੱਲ ਹੈਗੀ, ਸਹੀ ਗੱਲ।
ਇਹ ਖਰਚੇ ਤੋਂ ਨਾ ਭੱਜੋ, ਇਹਦੇ ਨਾਲ ਦੋ ਦੋ ਫਾਇਦੇ ਹੋਣ ਵਾਲੇ ਨੇ। ਆਪਾਂ ਦਰਖਤ ਲਾ ਲਈਏ, ਪੰਛੀ ਬੈਠਣਗੇ ਆ ਕੇ, ਵਾਤਾਵਰਨ ਸਾਫ ਸੁਥਰਾ, ਪੰਛੀ ਆਰਾਮ ਕਰਨਗੇ ਆ ਕੇ, ਆਪਦਾ ਬਣਾਉਣਗੇ ਘੋਂਸਲੇ ਬਣਾਉਣਗੇ, ਆਪਦੀ ਮਿਹਨਤ ਕਰਨਗੇ, ਉਹਨਾਂ ਦੇ ਘਰ ਬਣਨਗੇ ਤੇ ਆਪਾਂ ਨੂੰ ਆਕਸੀਜਨ ਮਿਲੂਗੀ, ਡਬਲ ਫਾਇਦਾ।
ਪੰਛੀ ਬੈਠਣਗੇ। ਸਹੀ ਗੱਲ ਆ। ਹਾਂ,
ਹੁਣ ਤੁਸੀਂ ਨਰਸਰੀ ਆਏ ਹੋ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ, ਕਿੰਨਾ ਹਲਕਾ ਬਾਹਰ ਨਾਲੋਂ?
ਬਾਹਰ ਨਾਲੋਂ ਫਰਕ ਆ ਜੀ, ਬਹੁਤ ਬਹੁਤ ਜ਼ਿਆਦਾ ਫਰਕ ਹੈ।
ਬਹੁਤ ਫਰਕ ਹੈ ਨਾ ਟੈਂਪਰੇਚਰ ਦਾ ਔਰ ਆਕਸੀਜਨ ਦਾ, ਸਾਹ ਲੈਣ ਦਾ ਕਿੰਨਾ ਫਰਕ ਹੈ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਕਿਹਾ ਜਾਂਦਾ ਕਿ ਦਰਖਤ ਆਪਾਂ ਜ਼ਿਆਦਾ ਤੋਂ ਜ਼ਿਆਦਾ ਲਾਈਏ।
ਲੈ ਵੀ ਖਰਚਾ ਸਿਰਫ ਔਰ ਸਿਰਫ ਮੈਨੂੰ ਲੱਗਦਾ ਵੀ ਤੁਹਾਡਾ ਹੋਊਗਾ ਸਾਰਾ ਮਸਾਂ ਮਸਾਂ 500-700 ਹਜ਼ਾਰ, 500 ਲਾ ਲਓ, 1000 ਲਾ ਲਓ ਯਾਰ।
500 ਲਾ ਲਓ ਜੀ, 1000 ਤਾਂ ਅੱਗੇ ਜਾ ਕੇ ਜੀ ਆਪਾਂ ਜ਼ਿਆਦਾ ਵੱਡੇ ਪਲਾਂਟ ਲਾਉਣੇ ਆ, ਆਪਾਂ 150-200 ਰੁਪਏ ਦੇ ਵਿੱਚ ਵੀ ਲਾ ਸਕਦੇ ਆ 5 ਪਲਾਂਟ।
ਜ਼ਿਆਦਾ ਵੱਡੇ। ਅੱਛਾ ਜੀ, 5 ਪਲਾਂਟ ਜੀ ਜਿਵੇਂ।
ਪਰ ਜ਼ਿੰਮੇਵਾਰੀ ਬਣਦੀ ਹੈ ਕਿ ਥੋੜ੍ਹੀ ਜਿਹੀ ਮਿਹਨਤ ਕਰੀਏ, ਬੂਟੇ ਆਪਣੇ ਆਲਾ ਦੁਆਲਾ ਪਿੰਡ 'ਚ ਕਿਤੇ ਵੀ ਆਪਾਂ ਨੂੰ ਥਾਂ ਮਿਲਦੀ ਹੈ, ਪੁੰਨ ਦਾ ਕੰਮ ਹੈ, ਜਿੱਥੇ ਵੀ ਕੋਈ ਸੱਥ ਹੈ ਜਾਂ ਕੋਈ ਵੀ ਵਿਹਲੀ ਜਗ੍ਹਾ ਪਈ ਆਪਾਂ ਨੂੰ ਮਿਲਦੀ ਹੈ ਤਾਂ ਬੂਟੇ ਲਾ ਦਈਏ, ਆਪਣੀ ਜ਼ਿੰਮੇਵਾਰੀ ਹੈ, ਲਾਈਏ ਬੂਟੇ।
ਪੁੰਨ ਦਾ ਕੰਮ ਆ, ਸਹੀ ਗੱਲ ਹੈ ਜੀ,
ਫਿਰ ਹਫ਼ਤਾ 15 ਦਿਨ ਪਾਣੀ ਦਾ ਧਿਆਨ ਰੱਖੀਏ, ਫਿਰ ਅੱਗੇ ਬਰਸਾਤ ਦਾ ਮੌਸਮ ਆ ਹੀ ਜਾਣਾ ਤੇ ਪਾਲੀ।
ਸਹੀ ਗੱਲ ਹੈ ਜੀ। ਕਿਹੜੇ ਪੌਦੇ ਲਾਈਏ ਹੁਣ ਆਪਾਂ ਜ਼ਿਆਦਾ ਜਿਹੜੇ ਇਸ ਟਾਈਮ ਦੇ ਵਿੱਚ ਕਾਮਯਾਬ ਨੇ?
ਬਾਈ ਜੀ ਲਾਉਣ ਦਾ ਤਾਂ ਜ਼ਿਆਦਾ ਫਾਇਦਾ ਹੈ, ਗੱਲ ਕਰ ਲਈਏ, ਤੁਸੀਂ ਕਿਹਾ ਵੀ ਕਿਹੜੇ ਲਾਈਏ। ਹੁਣ ਮੰਨ ਲਓ ਇਹ ਅਮਰੂਦ ਹੈ, ਮਤਲਬ ਛਾਂ ਤਾਂ ਇਹਨੇ ਦੇਣੀ ਹੀ ਦੇਣੀ ਹੈ, ਨਾਲ ਫਰੂਟ ਦੇਣਾ।
ਅਮਰੂਦ ਹੀ ਦੇਣੀ ਦੇਣੀ ਹੈ। ਫਰੂਟ ਦੇਖ ਸਕਦੇ ਹੋ ਬਈ ਨਾ, ਛੋਟਾ ਜਿਹਾ ਤੇ ਭਰਿਆ ਪਿਆ ਹੈਗਾ।
ਭਰਿਆ ਪਿਆ ਜੀ।
ਹਾਂ, ਡਬਲ ਫਾਇਦਾ,
ਤੇ ਡਬਲ ਫਾਇਦਾ, ਨਾਲ ਤਾਂ ਛਾਂ ਦਊ, ਨਾਲੇ ਆਕਸੀਜਨ ਦਊ, ਨਾਲੇ ਬੰਦੇ ਨਹੀਂ ਖਾਣਗੇ ਤਾਂ ਪੰਛੀ ਤਾਂ ਖਾਣਗੇ।
ਹਾਂਜੀ। ਇੱਧਰ ਆ ਤਾਂ ਜੀ ਜਾਦੂ ਹੋਇਆ ਪਿਆ ਜਮੀ।
ਜਾਦੂ ਆ ਜੀ, ਲਓ ਦੇਖ ਲਓ ਜਾਦੂ ਵਾਲੀ ਉਹ ਗੱਲ ਆ।
ਇਹ ਅੰਬ ਲੈ ਵੀ ਮਿੱਤਰੋ, ਜਾਦੂ ਵਾਲਾ ਕੰਮ ਹੀ ਹੈਗਾ। ਤੂੰ ਅੰਬ ਦੇਖੋ ਬਾਈ।
ਲਓ ਦੇਖੋ ਬਾਈ, ਦੇਖੋ ਭਾਰ ਪਿਆ ਪਿਆ, ਇਹ ਬੂਟਾ ਆਪਦੇ ਸਹਾਰੇ ਵੀ ਨਹੀਂ ਖੜ ਰਿਹਾ।
ਹਾਂ, ਆਪਦੇ ਸਹਾਰੇ ਵੀ ਨਹੀਂ ਖੜ ਰਿਹਾ। ਸਹੀ।
ਕਾਰਨ ਕੀ ਹੈ ਕਿ ਇਹ ਤੇ ਫਲ ਹੀ ਨਜਾਇਜ਼ ਬਹੁਤ ਜ਼ਿਆਦਾ ਆਇਆ ਸੀ, ਕੁਛ ਤਾਂ ਹਨੇਰੀਆਂ ਨਾਲ ਝੜ ਗਿਆ ਤੇ ਇਹਨੇ ਅਗਸਤ ਮਹੀਨੇ ਦੇ ਵਿੱਚ ਪੱਕਣਾ ਸ਼ੁਰੂ ਹੋ ਜਾਣਾ, ਮੋਟਾ ਸਾਈਜ਼ ਹੋ ਜਾਣਾ ਬਰਸਾਤ ਦੇ ਵਿੱਚ।
ਹਾਂਜੀ। ਅੱਛਾ।
ਆ ਦੇਖੋ ਹੋਏ ਵੀ ਪਏ ਨੇ।
ਹਾਂ, ਹੋਏ ਵੀ ਪਏ ਨੇ।
ਗੱਲ ਕਰ ਲਈਏ ਕਿ ਛੋਟੇ ਬੂਟਿਆਂ ਨੂੰ ਅੰਬ ਦੇਖਿਓ, ਲਓ
ਆਓ ਉਧਰ ਦਿਖਾ ਦੇ ਲੈ ਮਿੱਤਰੋ।
ਇਹ ਉਹ ਅੰਬ ਹੈ ਵੀ ਆਪਾਂ ਹੁਣ ਕੱਟਾਂਗੇ, ਮਤਲਬ ਜਿਹੜਾ ਆਪਣੇ ਆਲੇ ਦੁਆਲੇ ਬੰਦੇ ਬੈਠੇ ਨੇ ਉਹਨਾਂ ਨੂੰ ਖੁਸ਼ਬੂ ਆਊਗੀ, ਖਾਣ 'ਚ ਇੰਨਾ ਮਿੱਠਾ, ਉੱਪਰੋਂ ਕੱਟ ਕੇ ਖਾਣ ਵਾਲਾ ਅੰਬ ਹੈ ਇਹ, ਪੂਰਾ ਵਧੀਆ ਭਰੇ ਪਏ ਨੇ।
ਹਾਂ ਹਾਂ, ਸਹੀ ਗੱਲ ਹੈ। ਠੀਕ ਹੈ,
ਦੇਖ ਲਓ, ਐ ਨਹੀਂ ਹੈਗਾ ਵੀ ਕਿਸੇ 'ਚ ਕੋਈ ਕਮੀ ਪੇਸ਼ੀ ਆ ਬੂਟੇ 'ਚ,
ਸਹੀ ਗੱਲ ਹੈ ਮਿੱਤਰੋ। ਦੇਖ ਸਕਦੇ ਹੋ ਬਈ, ਛੋਟੇ ਛੋਟੇ ਅੰਬ ਨੇ ਤੇ ਭਰੇ ਪਏ ਨੇ।
ਭਰੇ ਪਏ ਨੇ ਜੀ।
ਹੋਰ ਜੀ।
ਬਾਕੀ ਫਲਾਂ ਦੀਆਂ ਸਾਰੀਆਂ ਆਈਟਮਾਂ ਅੱਗੇ ਆਜੋ ਤਰਸੇਮ ਜੀ, ਦਿਖਾਉਣੇ ਆਪਾਂ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਵੈਰਾਈਟੀ ਬਹੁਤ ਆ ਗਈ। ਤੁਸੀਂ ਇੱਥੇ ਆਓ, ਕੋਈ ਵੀ ਪੌਦਾ ਤੁਸੀਂ ਲੈ ਕੇ ਜਾ ਸਕਦੇ ਹੋਗੇ। 100-150 ਰੁਪਏ ਤੋਂ ਸ਼ੁਰੂ ਹੋ ਜਾਂਦਾ ਪੌਦਾ, ਉਹ ਛੋਟਾ ਹੁੰਦਾ ਬਈ।
ਸ਼ੁਰੂ ਹੋ ਜਾਂਦਾ ਜੀ।
ਪਰ
ਬਾਈ ਜੀ ਦੇਖ ਲਓ ਅੰਬਾਂ ਦੀ ਦੇਖੋ ਵੈਰਾਈਟੀਆਂ ਵੱਖ-ਵੱਖ। ਲੈ ਗੱਲ ਕਰ ਲਓ, ਕਲਮੀ ਅੰਬ ਹੈ, ਉਧਰ ਬੋਰਡ ਦੇਖ ਸਕਦੇ ਆ।
ਕਿਹੜੀ ਵੈਰਾਈਟੀ ਹੈ ਜੀ ਇਹ? ਇਹਦਾ ਪੀਲਾ ਹੋਣ ਵਾਲਾ ਹੋ ਰਿਹਾ ਨਾ ਇਹਦਾ।
ਬਸ ਹੋ ਜਾਣਾ ਤਿਆਰ ਜੀ 1.5 ਮਹੀਨੇ ਦੇ ਵਿੱਚ ਵਿੱਚ।
ਅੱਛਾ ਜੀ,
ਆਹ ਚੀਜ਼ ਬਣਨੀ ਹੈ ਜੀ, ਦੇਖੋ ਬੋਰਡ ਦੇ ਉੱਪਰ ਸੇਮ ਟੂ ਸੇਮ ਅੰਬ ਹੈ ਇਹ।
ਅੱਛਾ ਜੀ। ਹਾਂ,
ਆਪਾਂ ਦਿਖਾ ਰਿਹਾ, ਦਰਖਤ ਭਰੇ ਪਏ ਨੇ, ਝੁਕੇ ਪਏ ਨੇ, ਇਹ ਤਾਂ ਹਨੇਰੀਆਂ ਨਾਲ ਬਹੁਤ ਝੜੇ ਆ ਜੀ।
ਸਹੀ ਗੱਲ ਹੈ, ਜ਼ਿਆਦੇ ਆ ਗਏ ਹਨੇਰਿਆਂ ਦੇ।
ਤੇ ਬਾਕੀ ਇਹ ਫਲ ਤਾਂ ਖਾਵਾਂ ਹੀ ਖਾਵਾਂਗੇ, ਬਾਕੀ ਛਾਂ ਵੀ ਦੇਣੀ ਹੈ, ਉਹਨਾਂ ਦਾ ਹੀ ਕੰਮ ਹੈ, ਆਕਸੀਜਨ ਦੇਣਗੇ।
ਛਾਂ ਵੀ ਦੇਣਗੇ, ਆਕਸੀਜਨ ਦੇਣਗੇ ਨਾਲ।
ਦੇਖ ਲਓ ਉਹ ਜਿਹੜਾ ਅਮਰੂਦ ਤੁਹਾਨੂੰ ਅੱਗੇ ਦਿਖਾਇਆ, ਉਹ ਆਹ ਵਾਲੀ ਵੈਰਾਈਟੀ ਆ, ਪਏ ਨੇ, ਭਰੇ ਪਏ ਨੇ ਛੋਟੇ ਛੋਟੇ ਬੂਟੇ।
ਹਾਂਜੀ, ਲੈ ਵੀ ਆਹ ਅਮਰੂਦ ਨੇ, ਦੇਖ ਸਕਦੇ ਹੋ ਬਈ, ਤਾਈਵਾਨ ਪਿੰਕ ਗੁਆਵਾ ਦੇਖ ਸਕਦੇ।
ਹਾਂਜੀ ਹਾਂਜੀ, ਜਿਹੜੀ ਅੱਜ ਕੱਲ੍ਹ ਇਹ ਟ੍ਰੈਂਡਿੰਗ ਦੇ ਵਿੱਚ ਮਤਲਬ ਜ਼ਿਆਦਾ ਫਲ ਟੋਕਰੇ ਭਰ ਭਰ ਕੇ ਆਉਣ ਵਾਲਾ ਬੂਟਾ ਹੈ, ਫਲਦਾਰ, ਬਹੁਤ ਜਲਦੀ ਤਿਆਰ ਹੋ ਜਾਂਦਾ, ਕੋਈ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ।
ਅੱਛਾ ਜੀ, ਠੀਕ ਆ। ਚੀਕੂ ਲੱਗੇ ਪਏ ਨੇ ਜੀ ਅੱਗੇ, ਚੀਕੂ ਭਰਿਆ ਪਿਆ ਮਿੱਤਰੋ ਗਮਲੇ ਦੇ ਵਿੱਚ, ਦੇਖੋ।
ਚੀਕੂ ਦੇਖੋ ਬਾਈ ਜੀ ਭਰੇ ਪਏ ਨੇ। ਹਾਂਜੀ ਹਾਂ, ਇਹ ਨਹੀਂ ਗੱਲ ਹੈਗੀ, ਤੁਸੀਂ ਛੋਟੇ ਬੜੇ ਪੇੜ ਜਿਹੜੇ ਮਰਜ਼ੀ ਲਿਜਾ ਸਕਦੇ ਹੋ।
ਠੀਕ ਆ ਜੀ,
100 ਕੁ ਰੁਪਈਏ ਤੋਂ ਸ਼ੁਰੂ ਹੋ ਜਾਂਦਾ ਚੀਕੂ ਦਾ ਪੇੜ ਆਪਣੇ ਕੋਲ।
ਠੀਕ ਹੈ। ਛੋਟਾ ਹੋਊਗਾ ਕਿ ਜਾਂ ਫਿਰ ਵੱਡਾ ਹੋਊਗਾ ਜੀ?
ਛੋਟਾ ਛੋਟਾ ਹੋਊਗਾ ਬਾਈ, ਛੋਟਾ, ਲੇਕਿਨ ਸਟਾਰਟਿੰਗ ਰੇਟ ਦੱਸ ਰਿਹਾ ਵੀ 100 ਰੁਪਏ ਤੋਂ ਸ਼ੁਰੂ ਹੋ ਕੇ 3000 ਤੱਕ ਪਿਆ ਚੀਕੂ ਆਪਣੇ ਲਵੇ, ਵੱਡਾ ਦਰਖਤ।
ਛੋਟਾ ਹੋਊਗਾ ਇਹ। ਠੀਕ ਆ।
ਉਹ ਆਪਣੇ ਬਜਟ ਦੇ ਅਕੋਰਡਿੰਗ।
ਆਹ ਕੀ ਲੱਗਿਆ ਹੋਇਆ ਜੀ?
ਆਹ ਦੇਖ ਲਓ ਬਾਈ, ਆਹ ਵੱਡੇ ਦਰਖਤ ਖੜੇ ਨੇ ਇੱਧਰ ਦੇਖ ਲਓ, ਵੀ ਗੱਲ ਕਰ ਲਈਏ ਵੀ ਭਰੇ ਪਏ ਨੇ, ਇਹ ਨਹੀਂ ਗੱਲ ਹੈਗੀ।
ਆ ਜਾਓ, ਆ ਜਾਓ, ਆਹ ਦਿਖਾ ਦਈਏ ਚੀਕੂ।
ਨਾਲ ਹੀ ਛੋਟਾ ਤਿਆਰ ਹੋ ਰਿਹਾ, ਲਾ ਕਰੋ ਗੱਲ।
ਹਾਂਜੀ,
ਲਓ ਆਹ ਦੇਖੋ, ਬਾਕੀ ਨਾਲ ਹੀ ਵੱਡੇ ਵੱਡੇ ਤਿਆਰ ਹੋ ਰਹੇ ਨੇ, ਉੱਪਰ ਪੱਕੀ ਜਾਂਦੇ ਨੇ, ਤੋੜੀ ਜਾਂਦੇ ਨੇ ਬੰਦੇ, ਖਾਂਦੇ ਨੇ ਉਰੇ ਫਿਰਦੇ ਤੁਰਦੇ ਕੰਮ ਕਰਨ ਵਾਲੇ ਆਪਣੇ ਬੰਦੇ।
ਸਹੀ। ਅੱਛਾ ਜੀ,
ਇਹ ਨਹੀਂ ਹੈਗਾ ਵੀ ਘਰੇ ਜਾ ਕੇ ਪਕਾਉਣਾ ਪਊਗਾ ਆਪਾਂ ਨੂੰ, ਉੱਪਰ ਹੀ ਪੱਕੂਗਾ ਸਾਰਾ। ਨਾਲ ਨਾਲ ਮਤਲਬ 12 ਮਾਸੀ ਚੀਕੂ ਕਿਹਾ ਜਾਂਦਾ ਇਹਨੂੰ, ਕਾਲਾ ਪੱਤੀ ਓਰੀਜਨਲ।
ਠੀਕ ਆ ਜੀ। ਲੈ ਵੀ ਤੁਹਾਨੂੰ ਆਪਾਂ ਦਿਖਾਉਣਾ ਜੀ ਲੀਵਰ ਨੂੰ ਲੋਹੇ ਵਰਗਾ ਬਣਾਉਣ ਵਾਲਾ, ਦੇਖ ਸਕਦੇ ਹੋ ਬਾਈ ਇਹ ਚਕੋਤਰਾ।
ਹਾਂ ਜੀ ਹਾਂ, ਇਹ ਚਕੋਤਰਾ ਤਰਸੇਮ ਜੀ ਤੁਹਾਨੂੰ ਵੀ ਦਿੱਤਾ ਸੀ ਇੱਕ ਬੂਟਾ ਆਪਾਂ ਨੇ,
ਹਾਂਜੀ ਹਾਂਜੀ, ਬਹੁਤ ਹੁੰਦੇ ਨੇ ਉਹਦੇ ਉੱਪਰ ਜੀ, ਇਸ ਵਾਰ ਖਾਸੇ ਹੋਏ ਨੇ।
ਬਹੁਤ ਹੁੰਦੇ ਨੇ ਵੇਖ। ਹਾਂ, ਬਹੁਤ ਵਧੀਆ ਵੈਰਾਈਟੀ ਹੈ ਜੀ ਇਹ ਵੀ।
ਲੈ ਵੀ ਮਿੱਤਰੋ ਚਕੋਤਰਾ ਦੇਖ ਸਕਦੇ ਹੋ ਮਿੱਤਰੋ।
ਬਾਕੀ ਗੱਲ ਕਰ ਲਈਏ ਹੁਣ ਮਸੰਮੀ ਤੇ ਆਪਾਂ ਨੇ ਗੱਲ ਕਰਨੀ ਆ ਮੇਨ।
ਜਿਹੜੀ ਮਸੰਮੀ ਹੈ ਨਾ ਵੀ ਪੰਜਾਬ 'ਚ ਕਿੰਨੀ ਕੁ ਕਾਮਯਾਬ ਹੈ, ਤੁਸੀਂ ਇਹ ਦਿਖਾ ਦਿਓ ਬਸ।
ਠੀਕ ਹੈ ਜੀ।
ਓਰੀਜਨਲ ਮਸੰਮੀ ਹੈ ਇਹ, ਸਿੱਪੀ ਵਾਲੀ, ਠਿਆਨੀ ਵਾਲੀ, ਜਿਹਦਾ ਜੂਸ ਪੂਰਾ ਟੇਸਟ ਇੱਕ ਨੰਬਰ ਬਣਨਾ ਇਹ।
ਹਾਂਜੀ, ਠਿਆਨੀ ਵਾਲੀ। ਠੀਕ ਆ,
ਇਹ ਓਰੀਜਨਲ ਮਤਲਬ ਮਿਲੂਗੀ ਤੁਹਾਨੂੰ ਬੂਟਾ ਆਪਣੇ ਕੋਲੋਂ ਅਸਲੀ।
ਠੀਕ ਆ।
ਮਤਲਬ ਇਹ ਕਾਮਯਾਬ ਵੈਰਾਈਟੀ ਹੈ, ਇਹਦੇ ਆਪਾਂ ਬਾਗ ਵੀ ਲਾ ਸਕਦੇ ਹਾਂ ਔਰ ਲਾਉਂਦੇ ਵੀ ਆਏ ਹਾਂ।
ਹੂੰ, ਠੀਕ ਆ ਜੀ।
ਇਹੀ ਕਾਮਯਾਬ ਹੈ, ਜ਼ਿਆਦਾ ਫਲ ਇਹਨੂੰ ਆਉਂਦਾ ਭਰ ਕੇ।
ਠੀਕ ਲੈ ਵੀ ਮਿੱਤਰੋ, ਜੇ ਕੋਈ ਮੇਰਾ ਵੀਰ ਬਾਈ ਬਾਗ ਲਾਉਣਾ ਚਾਹੁੰਦਾ ਗਾ, ਮਸੰਮੀ ਠਿਆਨੀ ਵਾਲੀ ਮਸੰਮੀ।
ਮਸੰਮੀ ਸਿੱਪੀ ਵਾਲੀ, ਠਿਆਨੀ ਵਾਲੀ। ਆਹ ਦੇਖੋ, ਉਹਦਾ ਲਾਟ ਪਿਆ ਜੀ ਸਾਰਾ, ਪੂਰਾ ਤਿਆਰ ਹੋਇਆ ਨਾ, ਬਰਸਾਤ ਚ ਲਾਓ ਮੇਰੇ ਭਾਈ।
ਠੀਕ ਹੈ ਜੀ।
ਆਹ ਦੇਖ ਲਓ ਬੋਰਡ ਦੇ।
ਆਹ ਦਿਖਾ ਦਿਓ, ਆਹ ਬੋਰਡ ਦਿਖਾ ਦੇ ਬਾਈ। ਦੇਖ ਸਕਦੇ ਹੋ ਬਾਈ, ਐਦਾਂ ਦੀ ਮਸੰਮੀ ਬਣਨੀ ਹੈ ਇਹ। ਹੋਰ ਜੀ?
ਬਾਕੀ ਅੱਗੇ ਗੱਲ ਕਰ ਲਈਏ ਵੀ ਹੁਣ ਦੇਖ ਲਓ ਕਿੰਨੀ ਗਰਮੀ ਪੈ ਰਹੀ ਹੈ, ਤਪਸ ਉਹਦਾ ਨਿੰਬੂ ਦਿਖਾਉਣਾ ਜਿਹੜਾ ਗਰਮੀਆਂ 'ਚ ਫਲ ਦਿੰਦਾ।
ਠੀਕ ਆ।
ਆਹ ਦਿਖਾਉਣਾ ਤੁਹਾਨੂੰ ਆਪਣਾ, ਚੈੱਕ ਕਰੋ,
ਲੈ ਵੀ ਨਿੰਬੂ ਆ ਗਿਆ ਬਾਈ, ਹੁਣ
ਤੁਹਾਨੂੰ ਕੱਟ ਕੇ ਵੀ ਦਿਖਾਵਾਂਗੇ।
ਕੱਟ ਕੇ ਦਿਖਾਵਾਂ ਤੁਹਾਨੂੰ ਵੀ ਰਸ ਕਿੰਨਾ ਗਾ।
ਪੂਰੇ ਨਿੰਬੂ ਰੱਜ ਕੇ ਤੋੜੇ ਨੇ ਬਾਈ। ਆਹ ਦੇਖ ਲਓ, ਆਪਾਂ ਉਰੇ ਤੁਹਾਡੇ ਸਾਹਮਣੇ ਤੋੜ।
ਮਸਾ ਮਸਾ ਬਈ ਮੈਨੂੰ ਲੱਗਦਾ ਵੀ ਹੋਊਗਾ 2-2.5 ਫੁੱਟ ਦਾ, ਭਰੇ ਪਏ ਨੇ ਵੀ।
ਹਾਂ ਜੀ ਹਾਂ, ਆਹ ਲਓ ਬਾਈ,
ਆ ਜਾ ਬਈ, ਅੱਗੇ ਆ ਜਾ।
ਆਹ ਦੇਖੋ ਬਾਈ ਜੀ, ਆਪਾਂ ਗੱਲ ਕਰ ਲਈਏ ਨਿੰਬੂ ਦੀ ਵੀ ਕਿੰਨਾ ਕੁ ਮਤਲਬ ਇਹ 15 ਦਿਨ ਆਪਾਂ ਤੋੜ ਕੇ ਰੱਖੀ ਰੱਖੀ, ਇਹਦਾ ਛਿਲਕਾ ਨਹੀਂ ਖਰਾਬ ਹੋਊਗਾ।
ਹਾਂ, ਹਜੇ ਹਰਾ ਹੀ ਹੈਗਾ।
ਹਰਾ ਹੀ ਹੈ ਜੀ, ਹਜੇ ਪੂਰਾ ਤਿਆਰ ਨਹੀਂ ਹੋਇਆ।
ਹੂੰ,
ਆਪਾਂ ਤੁਹਾਨੂੰ ਪੂਰਾ ਮਤਲਬ ਰਸਾ ਦਿਖਾਵਾਂਗੇ ਵੀ ਗਰਮੀ ਦੇ ਵਿੱਚ ਨਿੰਬੂ ਕਿੰਨਾ ਜੂਸੀ ਹੈ। ਆਹ ਲਓ, ਗੱਲ ਕਰ ਲਈਏ ਨਿੰਬੂ ਦੀ, ਇਹਦਾ ਟੇਸਟ ਐ ਨਹੀਂ ਹੈਗਾ ਵੀ ਕੋਈ ਮਤਲਬ ਅਲੱਗ ਹੋਊਗਾ, ਬਸ ਇਸ ਤਰ੍ਹਾਂ ਦਾ ਟੇਸਟ ਹੈ ਕਿ ਸਕੰਜਵੀ ਪੀਵਾਂਗੇ।
ਸਹੀ ਗੱਲ ਹੈ। ਹੂੰ, ਠੀਕ ਆ। ਇਹ ਸਕੰਜਮੀ ਵਾਲਾ ਨਾ ਇਹ, ਇਸ ਲੈ ਵੀ ਸਕੰਜਮੀ ਵਾਲਾ ਵੀ ਦੇਖ ਸਕਦੇ ਹੋ।
ਹੈ ਜੀ, ਸਕੰਜਵੀ ਵਾਲਾ ਓਰੀਜਨਲ ਜੀ ਬਾਈ ਜੀ। ਆਹ ਲਓ,
ਹੂੰ, ਅਸਲੀ ਨਿੰਬੂ ਹੈ ਇਹ।
ਅਸਲੀ ਨਿੰਬੂ ਹੈ ਬਾਈ, ਜਿਹੜਾ ਓਰੀਜਨਲ ਮਾਰਕੀਟ ਦੇ ਵਿੱਚ ਹੁਣ 150-200 ਰੁਪਏ ਕਿਲੋ ਗਰਮੀ 'ਚ ਵਿਕਦਾ ਹੁੰਦਾ।
ਅੱਛਾ ਜੀ।
ਇਹ ਉਹ ਵਾਲਾ ਨਿੰਬੂ ਹੈ। ਇਹਦਾ ਆਪਾਂ ਇੱਕ ਬੂਟਾ ਲਾ ਲਈਏ, ਚਾਹੇ ਬਾਗ ਲਾ ਲਈਏ, ਚਾਹੇ ਘਰ ਦੀ ਬੈਕ ਸਾਈਡ ਆਲਾ ਦੁਆਲਾ ਲਾ ਲਈਏ, ਆਪਣੀ ਨਿੰਬੂ ਦੀ ਖਪਤ ਪੂਰੀ ਹੋ ਜੂ ਕਿ ਮਹਿਮਾਨ ਆਇਆ, ਆਪਾਂ ਨੂੰ ਬਾਜ਼ਾਰ ਜਾਣ ਦੀ ਲੋੜ ਨਹੀਂ।
ਹੂੰ, ਠੀਕ ਆ। ਹੂੰ,
ਨਿੰਬੂ ਅਕਸਰ ਖਤਮ ਹੀ ਹੋਇਆ ਰਹਿੰਦਾ ਆਪਣੇ ਫਰਿੱਜਾਂ ਦੇ ਵਿੱਚ, ਭੁੱਲ ਜਾਂਦੇ ਨੇ।
ਸਹੀ ਗੱਲ ਆ। ਹੂੰ, ਇਹ ਕਿੱਡਾ ਕੁ ਵੱਡਾ ਹੋ ਜੂ ਇਹ ਪੌਦਾ ਜੇ ਪੌਦੇ?
ਬਾਈ ਜੀ 6 ਫੁੱਟ ਦਾ ਪੌਦਾ ਹੋਊਗਾ, ਬਹੁਤ ਵਧੀਆ ਫਲ ਦਿੰਦਾ ਇਹ।
6 ਫੁੱਟ ਦਾ ਪੌਦਾ। ਠੀਕ ਆ ਜੀ।
ਦੇਖੋ ਉਧਰ ਕਾਕਾ ਜੀ ਆਪਣੇ ਚੱਕੀ ਖੜੇ ਨੇ, ਤੁਸੀਂ ਇਹ ਵੀ ਨਿੰਬੂ ਦੇਖ ਸਕਦੇ ਹੋ, ਸਾਈਜ਼ ਦਿਖਾ ਸਕਦੇ ਹੋ ਆਪਣੇ।
ਹਾਂ, ਇਹ ਕਿਵੇਂ ਵੱਡਾ ਹੋ ਗਿਆ ਜੀ?
ਇਹ ਮਤਲਬ ਥੋੜ੍ਹਾ ਜਿਹਾ ਦੂਸਰੀ ਹਾਈਟ ਦਾ, ਸੇਮ ਚੀਜ਼ ਹੈ ਇਹ, ਮਤਲਬ ਇਹ ਮਤਲਬ ਥੋੜ੍ਹਾ ਜਿਹਾ ਮੋਟਾ ਨਿੰਬੂ ਹੈ, ਪਰ ਟੇਸਟ ਇੱਕ ਨੰਬਰ ਹੈ ਪੂਰਾ।
ਦੂਸਰੀ ਸਾਈਡ ਦਾ। ਲੈ ਵੀ ਆ ਵੀ ਦਿਖਾ ਦੇ, ਮੋਟਾ ਨਿੰਬੂ ਆ ਜੀ। ਤੇ ਰਸ ਹੋਊ ਇਹਦੇ ਵਿੱਚ ਵੀ ਫੁੱਲ ਹੀ?
ਬਰਸ਼ਮਾ ਜੀ, ਅੱਧਾ ਗਲਾਸ ਨਿਕਲੂਗਾ।
ਲੈ ਵੀ ਅੱਧੇ ਗਲਾਸ ਵਾਲਾ ਆ ਗਿਆ ਇਹ।
ਹਾਂ, ਨਾ ਨਿਕਲਿਆ ਜਿਹੜਾ ਕੰਚ ਦਾ ਗਲਾਸ ਆਪਾਂ ਦਿਖਾਉਣੇ ਹੁੰਦੇ ਆ, ਗਰੰਟੀ ਅੱਧੇ ਗਲਾਸ ਦੀ।
ਹਾਂਜੀ। ਲੈ ਮਿੱਤਰੋ, ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ, ਦੇਖ ਸਕਦੇ ਹੋ ਵੀ ਟੌਪ ਵੈਰਾਈਟੀ ਦੇ ਵਿੱਚ ਆ ਜਮਾਂ।
ਪਰ ਇਹ ਗਰਮੀਆਂ ਦੇ ਵਿੱਚ ਫਲ ਦੇ ਰਿਹਾ ਜੀ ਸਾਰਾ।
ਠੀਕ ਹੈ ਜੀ।
ਬਾਕੀ ਦੇਖ ਲਓ ਫਲਾਂ ਦੀਆਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਵੱਖ-ਵੱਖ ਵੈਰਾਈਟੀਆਂ ਨੇ, ਬੋਰਡਾਂ ਤੇ ਹੀ ਦਿਖਾ ਦਿਓ ਸਾਰੇ
ਬਾਕੀ ਬਾਈ ਜੀ ਵੈਰਾਈਟੀਆਂ ਹੋਰ ਵੀ ਹੈਗੀਆਂ ਨੇ, ਬਹੁਤ ਜ਼ਿਆਦਾ ਨੇ। ਆਹ ਦਿਖਾ ਦਿਓ ਬਾਈ, ਬੋਰਡ ਦੇ ਉੱਪਰ ਸਾਰੇ ਨਿਗਾਹ ਮਾਰਦੇ ਬਾਈ, ਦੇਖ ਸਕਦੇ ਹੋਗੇ। ਇਹ ਆ ਗਿਆ ਅਖਰੋਟ, ਆਲੂ ਬੁਖਾਰਾ, ਨਾਸ਼ਪਤੀ, ਚੈਰੀ, ਐਪਲ ਆ ਗਿਆ ਜੀ। ਬਹੁਤ ਜ਼ਿਆਦਾ ਵੈਰਾਈਟੀਆਂ ਨੇ ਬਾਈ। ਤੁਸੀਂ ਧੂਰੀ ਦੇ ਵਿੱਚ ਆ ਕੇ New Chandigarh nursary Dhuri ਦੇ ਵਿੱਚ ਮਲੇਰਕੋਟਲਾ ਰੋਡ ਦੇ ਉੱਤੇ ਤਾਰਾ ਹਵੇਲੀ ਦੇ ਜਮਾਂ ਅੱਗੇ ਤੁਸੀਂ ਇੱਥੋਂ ਆ ਕੇ ਕੋਈ ਵੀ ਪੌਦਾ ਬਾਈ ਜੀ ਲੈ ਕੇ ਜਾ ਸਕਦੇ ਹੋਗੇ, ਹਨਾ ਬਾਈ ਜੀ? ਬਾਕੀ ਬਾਈ ਜੀ ਨੰਬਰ ਹੈਗਾ ਸਕਰੀਨ ਦੇ ਉੱਤੇ, ਕਰ ਲਓ ਸੰਪਰਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬਾਈ ਜੀ, ਸਹੀ ਗੱਲ।
ਜਿਹੜੇ ਮੇਰੇ ਵੀਰ ਚਾਹੁੰਦੇ ਨੇ ਵੀ ਵੱਧ ਤੋਂ ਵੱਧ ਪੌਦੇ ਪੰਜਾਬ 'ਚ ਲੱਗਣੇ ਚਾਹੀਦੇ ਨੇ, ਉਹ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ।
ਬਾਕੀ ਤਰਸੇਮ ਜੀ, ਇੱਕ ਮੇਨ ਗੱਲ ਹੈ ਜੀ, ਮੇਰੇ ਵੀਰ ਕਈ ਵਾਰ ਫੋਨ ਤੇ ਪੁੱਛਦੇ ਰਹਿੰਦੇ ਨੇ ਹਨਾ, ਉਹ ਇੱਕ ਵਾਰ ਨਰਸਰੀ ਵਿਜ਼ਿਟ ਕਰ ਲੈਣਾ ਆ ਕੇ ਤੁਸੀਂ, ਬਸ ਐਂ ਦੇਖੋ ਵੀ ਅੰਬ ਦੀਆਂ ਵੈਰਾਈਟੀਆਂ।
5-5 ਸ਼ੇਅਰ ਜ਼ਰੂਰ ਕਰੋ। ਹਾਂਜੀ ਹਾਂਜੀ, ਇਹ ਅੰਬ ਆ ਜੀ।
ਮੈਂ ਕਿਹਾ ਜੀ ਭਰਿਆ ਤੁਸੀਂ ਛੋਟਾ ਜਿਹਾ ਅੰਬ ਦੇਖੋ, ਤੁਸੀਂ ਐਂ ਕਹੋਗੇ ਖਾਨੀ ਮਜ਼ਾਕ ਵਾਲੀ ਗੱਲ ਇਹ ਹੈ।
ਲੈ ਇਹ ਬੌਣੇ ਤਾਂ ਨਹੀਂ, ਇਹ ਬੌਣੇ ਅੰਬ ਨੇ ਜੀ।
ਬਾਈ ਜੀ ਅਜੇ ਤੁਹਾਡੇ ਘਰ ਜਾ ਕੇ ਅੰਬ ਨਾ ਲੱਗਿਆ ਫਿਰ ਤੁਸੀਂ ਕਹੀਓ।
ਲੈ ਵੀ ਮਿੱਤਰੋ, ਖੜ ਜਾ ਯਾਰ ਇੱਕ ਮਿੰਟ, ਇਹ ਆਹ ਪੌਦਾ ਦੇਖੋ ਕਿੱਡਾ ਕੁ ਵੱਡਾ ਗਾ ਤੇ ਅੰਬ ਦਿਖਾ ਦੇ ਬਾਈ ਵਿਰਕ, ਚੈੱਕ ਕਰੋ ਬਾਈ ਅੰਬ।
ਹਾਂ, ਗਮਲੇ 'ਚ ਲਾ ਲਓ ਚਾਹੇ ਧਰਤੀ 'ਚ ਲਾ ਲਓ।
ਗਮਲੇ ਚ ਲਾ ਲਓ ਚਾਹੇ ਧਰਤੀ ਚ ਲਾ ਲਓ, ਵੀ ਐਡਾ ਕੁ ਪੌਦਾ ਗਾ ਤੇ ਅੰਬ ਲੱਗਿਆ ਪਿਆ ਪਤੰਦਰ ਨੂੰ।
ਹਾਂ, ਬਾਕੀ ਰੇਟਾਂ ਬਾਰੇ ਨਾ ਬਾਈ ਕਹੋ, ਬਸ ਐਂ ਦੇਖੋ ਆ ਕੇ ਚੀਜ਼ ਤੁਹਾਨੂੰ ਓਰੀਜਨਲ ਇੱਕ ਨੰਬਰ ਮਿਲੂ, ਲਾ ਕੇ ਨਿਰਾਸ਼ਾ ਨਹੀਂ ਮਿਲੂਗੀ।
ਹਾਂਜੀ, ਸਹੀ ਗੱਲ ਆ ਜੀ। ਯਾਦ ਰੱਖੋਗੇ ਵੀ ਬਾਈ ਕੋਈ ਪੌਦਾ ਲਾਇਆਗਾ ਹਨਾ।
ਹਾਂ, ਬਾਕੀ ਬਾਈ ਇਸ ਤੋਂ ਵੱਡੇ ਵੀ ਦਿਖਾ ਦਿੰਦੇ ਇਹਦੇ ਵਿੱਚ ਹੋਰ ਵੈਰਾਈਟੀ ਅੰਬਾਂ ਦੀਆਂ।
ਅੱਛਾ ਜੀ,
ਤਾਂ ਕਹਿੰਦੇ ਰਹਿੰਦੇ ਨੇ ਵੀ ਪੰਜਾਬ 'ਚ ਅੰਬ ਕਾਮਯਾਬ ਨਹੀਂ, ਆਪਾਂ ਤੁਹਾਨੂੰ ਪਲਿਆ ਪਲਾਇਆ ਕਾਮਯਾਬ ਹੋਇਆ ਹੋਇਆ ਬੂਟਾ ਦੇਣਾ ਆਪਾਂ ਨੇ।
ਠੀਕ ਹੈ ਜੀ,
ਇਹ ਨਹੀਂ ਗੱਲ, ਮੇਰੇ ਵੀਰਾਂ ਲਈ ਦੇਖਣ ਵਾਲੀ ਉਹ ਗੱਲ ਹੈ ਵੀ ਇੱਕ ਮਿੰਟ ਵਾਸਤੇ ਆ ਕੇ ਇੱਧਰ ਚੈੱਕ ਕਰੋ, ਤੁਸੀਂ ਕਹੋਗੇ ਵਾਕਈ ਵੀ ਗੱਲ ਅੰਬ ਦੀ ਜਿਹੜੀ ਕਹਾਣੀ।
ਠੀਕ ਹੈ ਜੀ। ਆ ਜਾ ਆ ਜਾ।
ਆ ਜਾਓ ਤਰਸੇਮ ਬਾਈ ਆਈ, ਲੈ ਦੇਖ, ਤੁਸੀਂ ਕਹੋ ਵੀ ਇੱਕ ਜਗ੍ਹਾ ਤੇ ਗੁੱਛੇ ਭਰ ਭਰ ਕੇ ਅੰਬ ਆਇਆ ਹੋਇਆ।
ਲੈ ਵੀ ਇਹ ਵੱਡਾ। ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ ਇਹ ਹੋ ਗਏ ਜੀ ਪੂਰੇ ਅੰਬ ਸੱਤ ਅੰਬ ਨੇ ਬਾਈ, ਦੇਖ ਸਕਦੇ ਹੋਗੇ ਇੰਨੇ ਅੰਬ ਲੱਗੇ ਹੋਏ ਨੇ।
ਗੱਲ ਕਰ ਲਈਏ। ਹਾਂ, ਬਾਕੀ ਇਹ ਨਹੀਂ ਗੱਲ ਬਾਈ, ਇਹੀ ਗੱਲ ਨਹੀਂ ਹੈਗੀ ਬਾਈ ਤਰਸੇਮ, ਇੱਧਰ ਵੀ ਆ ਜਾਓ ਅੱਗੇ।
ਟਾਹਣੀ ਚੈੱਕ ਕਰਾ ਦੇ, ਇੱਕੋ ਹੀ ਟਾਹਣੀ ਹੈਗੀ। ਹਾਂਜੀ, ਇੱਧਰ ਆ ਵੀ ਦਿਖਾ ਦੇ ਅੱਗੇ ਹੋਰ, ਉਹ ਕੱਲਾ ਨਹੀਂ ਹੈਗਾ, ਇੱਧਰ ਵੀ ਦੇਖ ਸਕਦੇ ਹੋ ਵੀ 7-7 ਅੰਬ ਵਾਲੇ ਪੌਦੇ ਨੇ ਇਹ।
ਬਾਕੀ ਲਓ ਐਂ ਗੱਲ, ਹਾਂ ਵੀ ਐਂ ਆ ਲਓ ਤਰਸੇਮ ਜੀ, ਆ ਗਿਆ ਟੁੱਟ ਗਿਆ, ਹੁਣੇ ਗਿਰਿਆ ਟੁੱਟ ਗਿਆ, ਆਪਾਂ ਤੋਂ ਡੰਡੀ ਕਮਜ਼ੋਰ ਹੋ ਗਈ।
ਚਲੋ ਕੋਈ
ਲੈ ਲੈ ਲਓ, ਸਾਈਜ਼ ਚੈੱਕ ਕਰਾ ਦਿਓ ਬਾਈ ਨੂੰ। ਲਓ ਵੀ ਹਜੇ ਕਰਦ ਹੈਗੀ ਆ ਬਾਈ।
ਲਓ ਦੇਖ ਸਕਦੇ ਹੋ ਜੀ। ਕਰਦੇ ਕਿ ਕਰਦੇ ਜੀ? ਆ ਜਾਓ ਆਪਾਂ ਕੱਟ ਕੇ ਦਿਖਾਈਏ ਮਾੜਾ, ਬਾਹਰ ਨੂੰ ਆ ਜਾਓ ਬਾਈ।
ਲਓ ਲਓ ਬਾਈ ਜੀ, ਕਿਉਂ ਵੀ ਐ ਨਹੀਂ ਹੈਗਾ ਵੀ ਕੋਈ ਅੰਬ ਆਪਣੇ ਲਾ ਲਿਆ ਬੂਟਾ ਭਾਈ ਚੱਲਿਆ ਨਹੀਂ ਜਾਂ ਐ ਪ੍ਰੋਬਲਮ ਆ ਗਈ।
ਲੈ ਮਿੱਤਰੋ ਤੁਹਾਨੂੰ ਅੰਬ
ਲੈ ਲੈ ਬਾਈ ਇੱਧਰ ਦੇਖੀ ਆ, ਲੈ ਐਂ ਦੇਖਿਓ ਵੀ ਅੰਬ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੋਊਗੀ, ਕੱਟ ਕੇ ਖਾਣ ਵਾਲਾ ਅੰਬ ਹੈ।
ਆ ਦਿਖਾ ਦੇ ਇੱਧਰ, ਇੱਧਰ ਮਿਰਕਾ।
ਹਜੇ ਵੀ ਜੇ ਇਹਨੂੰ ਆਪਾਂ ਖਾ ਲਈਏ, ਮਤਲਬ ਦੇਖੋ ਲਓ, ਇਹਨੇ ਰੰਗ ਪੂਰਾ ਦੇਣਾ ਸੀਗਾ।
ਲੈ ਵੀ,
ਛਿੱਲ ਕੇ ਤੁਸੀਂ ਮਾੜਾ ਜਿਹਾ ਟੇਸਟ ਕਰ ਲਓ, ਤੁਹਾਨੂੰ ਟੇਸਟ ਇਸ ਤਰ੍ਹਾਂ ਕੱਚੇ ਨਿੰਬੂ ਮਾਂ ਕੇ ਦੇਖਿਓ ਕਿੰਨਾ ਵਧੀਆ ਲੱਗੂਗਾ।
ਲੈ ਵੀ
ਐ ਨਹੀਂ ਹੈਗਾ ਵੀ ਕੋਈ ਕਮੀ ਪੇਸ਼ੀ ਆ ਯਾਰ
ਨਾ ਮਿੱਠਾ ਹੀ ਵੀ, ਇਹ ਤਾਂ ਹੁਣੀ ਖਾਣ ਵਾਲਾ ਹੋ ਗਿਆ ਜੀ।
ਪੂਰਾ ਜੀ।
ਹੂੰ
ਲੈ ਦੇਖ ਲਓ, ਗੁੱਛੇ ਭਰ ਭਰ ਕੇ ਤੁਹਾਡੇ ਘਰੇ ਆ ਕੇ ਨਾ ਅੰਬ ਲੱਗਣ, ਇਸ ਚੀਜ਼ ਦੀ ਆਪਣੀ ਗਰੰਟੀ ਆ ਵੀ ਫਲ ਆਊਗਾ ਹੀ ਆਊਗਾ।
ਹੂੰ
ਲਓ ਗੱਲ ਕਰ ਲਓ, ਇੰਨੀ ਕੁ ਥੈਲੀ, ਇੰਨੀ ਕੁ ਮਿੱਟੀ ਦੇ ਵਿੱਚ ਅੰਬ ਭਰੇ ਪਏ ਨੇ।
ਹੂੰ
ਵੈਰਾਈਟੀ ਦੇਖ ਲਓ, ਵੈਰਾਈਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਲੈ ਵੀ ਆ ਜਾਓ ਜਿਹੜੇ ਮੇਰੇ ਵੀਰ ਅੰਬ ਖਾਣਾ ਚਾਹੁੰਦੇ ਨੇ।
ਹਾਂਜੀ ਹਾਂਜੀ। ਬਾਕੀ ਗੱਲ ਕਰ ਲਈਏ ਬਾਈ ਅੰਜੀਰ ਦੀ, ਦੇਖ ਲਓ ਵੀ ਬੂਟਾ ਕੋਈ ਵੀ ਤੁਸੀਂ ਸਾਡੇ ਲਵੇ ਫਲਦਾਰ ਲੈਣਾ ਚਾਹੁੰਦੇ ਆ, ਲੈਂਦੇ ਹੋ, ਉਹ ਫਲ ਦਊਗਾ, ਪਰ ਆਪਾਂ ਮਿਹਨਤ ਸਾਰੇ ਬੂਟਿਆਂ ਦੀ ਕਰਦੇ ਆ, ਇੱਥੇ ਵੀ ਕਰੋ।
ਅੰਜੀਰ ਆ ਗਈ।
ਝੋਨਾ ਕਣਕ ਲਾਉਣੇ ਆ, ਉਹ ਤੇ ਮਿਹਨਤ ਕਰਦੇ ਆ, ਪਾਣੀ ਦਵੋ, ਟਾਈਮ ਟੂ ਟਾਈਮ ਸਪਰੇਅ ਕਰੋ, ਖਾਦ ਦਵਾਈ ਪਾਓ, ਫਲ ਦਊਗਾ ਹੀ ਦਊਗਾ, ਪੈਣੀ ਹੈ ਜੀ।
ਉਧਰ ਵੀ ਮਿਹਨਤ ਹੁੰਦੀ ਆ। ਹਾਂ ਜੀ, ਠੀਕ ਆ ਜੀ, ਮਿਹਨਤ ਕਰਨੀ ਪੈਣੀ ਹੈਗੀ।
ਇਹ ਨਹੀਂ ਹੈਗਾ ਵੀ ਆਪਾਂ ਬੂਟਾ ਲਾ ਕੇ ਸੰਭਾਲ ਨਹੀਂ ਕਰੀ ਹੈਗੀ, ਫਿਰ ਦੋਸ ਆਪਾਂ ਕਹੀਏ ਨਰਸਰੀ ਵਾਲੇ ਜੀ ਬੂਟਾ ਮਾੜਾ ਦੇਤਾ, ਬੂਟਾ ਨਹੀਂ ਮਾੜਾ ਦੇਵਾਂਗੇ।
ਹੂੰ ਹੂੰ ਸਹੀ ਗੱਲ।
ਜਾਂ ਫਿਰ ਤੁਸੀਂ ਪਲਿਆ ਪਲਾਇਆ ਬੜਾ ਬੂਟਾ ਲੈ ਕੇ ਜਾਓ, ਉਹ ਤੇ ਮਿਹਨਤ ਦੀ ਲੋੜ ਹੀ ਨਹੀਂ ਜਾ ਕੇ ਲਾਉਣ, ਬਸ ਪੈਸੇ ਲਾਓ, ਫਿਰ ਮਹਿੰਗਾ ਸਸਤਾ ਨਾ ਦੇਖੋ।
ਠੀਕ ਆ, ਪੈਸੇ ਲਾਓ ਫਿਰ ਥੋੜੇ ਜਿਹੇ। ਸਹੀ ਗੱਲ ਆ ਜੀ।
ਲੈ ਵੀ ਮਿੱਤਰੋ ਆ ਜਾਓ, ਆ ਜਾਓ ਬਾਈ ਜੀ।
ਬਾਕੀ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਸਾਰੇ ਮੇਰੇ ਵੀਰਾਂ ਨੂੰ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਇਹ ਕਹਿਣਾ ਚਾਹੁੰਦੇ ਆ ਵੀ ਉਰੇ ਨਰਸਰੀ ਆਓ, ਰੇਟ ਦਾ ਨਾ ਦੇਖੋ, ਚੀਜ਼ ਆਪਦੇ ਆਪ ਪਸੰਦ ਕਰਕੇ ਆਪਦੀ ਗੱਡੀ ਤੇ ਆਪ ਲੈ ਕੇ ਜਾਓ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ
ਜੇ ਤੁਹਾਨੇ ਜ਼ਿਆਦਾ ਬੂਟੇ ਲਵਾਉਣੇ ਨੇ ਤਾਂ ਅਸੀਂ ਮਾਲੀ ਆਪ ਆਪਦਾ ਭੇਜ ਕੇ ਪੂਰੀ ਜ਼ਿੰਮੇਵਾਰੀ ਨਾਲ ਆਪ ਲਵਾ ਕੇ ਦੇਵਾਂਗੇ।
ਹਾਂਜੀ, ਠੀਕ ਆ ਜੀ, ਠੀਕ ਆ।
ਉਹਦਾ ਮਾਲੀ ਦਾ ਖਰਚਾ ਵੀ ਘੱਟ ਹੋਊ, ਉਹਦੇ ਕੋਲ ਟਰਾਂਸਪੋਰਟ ਵੀ ਘੱਟ ਪੈਣੀ ਹੈ।
ਹੂੰ ਹੂੰ ਹੂੰ,
ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਤੁਸੀਂ ਹਿਮਾਚਲ ਤੋਂ ਜਿੱਥੋਂ ਵੀ ਮੇਰੇ ਭਾਈ ਮੇਰੀ ਆਵਾਜ਼ ਸੁਣ ਰਹੇ ਨੇ, ਜ਼ਿਮੀਂਦਾਰ ਭਰਾ ਹੋ ਗਏ, ਕੋਠੀਆਂ ਵਾਲੇ ਹੋ ਗਏ ਜਾਂ ਪਲਾਟਾਂ ਵਾਲੇ ਜਾਂ ਫੈਕਟਰੀਆਂ ਵਾਲੇ, ਕਿਸੇ ਵੀ ਤਰ੍ਹਾਂ ਦੇ, ਚਾਹੇ ਲੱਕੜ ਵਾਲੇ ਬੂਟੇ ਲਾਉਣੇ ਨੇ, ਚਾਹੇ ਫਲਦਾਰ ਲਾਉਣੇ ਨੇ, ਚਾਹੇ ਛਾਂਦਾਰ ਲਾਉਣੇ ਨੇ, ਚਾਹੇ ਲਾਉਣਾ ਕੋਈ ਬਾਗ ਜਾਂ ਚਾਹੇ ਲਾਉਣਾ ਕੋਈ ਪਾਰਕ, ਉਹ ਸਾਡੇ ਨਾਲ ਬਕਾਇਦਾ ਉੱਥੇ ਬਹਿ ਕੇ ਗੱਲ ਕਰੋ, ਨਰਸਰੀ ਆ ਕੇ ਵਿਜ਼ਿਟ ਕਰੋ, ਮੀਟਿੰਗ ਕਰੋ।
ਅੱਛਾ ਜੀ। ਹੂੰ, ਠੀਕ ਆ ਜੀ। ਹਾਂਜੀ, ਠੀਕ ਆ, ਠੀਕ ਆ ਜੀ, ਠੀਕ ਆ,
ਬੂਟੇ ਅਸੀਂ ਤੁਹਾਨੂੰ ਪੂਰੀ ਜ਼ਿੰਮੇਵਾਰੀ ਨਾਲ ਪੂਰੇ ਵਧੀਆ ਗਰੰਟੀ ਵਾਲੇ ਬੂਟੇ ਲਾ ਕੇ ਦੇਵਾਂਗੇ।
ਠੀਕ ਆ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਜਾਣਕਾਰੀ ਲੈ ਕੇ ਇੱਥੇ ਆ ਕੇ ਬੂਟੇ ਲੈ ਕੇ ਜਾ ਸਕਦੇ ਹੋ। ਕਰ ਲਓ ਫੋਨ ਬਾਈ।
ਹਾਂ, ਓਕੇ ਬਾਈ ਜੀ, ਓਕੇ, Thank you ਜੀ।
ਠੀਕ ਹੈ ਸੋਨੀ ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ।